ਵਾਹਿਗੁਰੂ ਸਾਹਿਬ ਜੀਓ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ, ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ, ਅਪਰੰਪਰੋ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ, ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨਾ ਜਾਏ ਰਾਮ। ਮਾਤ ਪਿਤਾ ਭਾਈ ਸੁਤ ਚਤੁਰਾਏ, ਸੰਗ ਨਾ ਸੰਪੈ ਨਾਰੇ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰਿ ਕੀ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰ ਕਰਨੀ ਸਾਰੇ, ਦਰ ਸੱਚੈ ਸਚਿਆਰੋ। ਆਵਣ ਜਾਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ।
ਸੱਚ ਅੰਜਨੋ ਅੰਜਨ, ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ, ਜਗ ਜੀਵਨੁ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ ਅਪਰੰਪਰੋ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ, ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਈ ਰਾਮ। ਮਾਤ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੇ ਪੁੱਤਰੇ ਪਰਹਰ ਤਿਆਗੇ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰ ਕੇ ਭਗਤ ਨਾ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰ ਕਰਨੀ ਸਾਰੀ ਦਰ ਸੱਚੈ ਸਚਿਆਰੋ। ਆਵਣ ਜਾਣ ਠਾਕ ਰਹਾਏ ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸੱਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ ਜਗ ਜੀਵਨ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ। ਸਹਿਜ ਮਿਲੈ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਆਸਾ ਮਹਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬ ਆਦਿ ਪੁਰਖ ਅਪਰੰਪਰ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭਿ ਹੋਸੀ ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੇ ਸਾਰ ਨ ਜਾਣੈ ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਏ ਰਾਮ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੀ ਪੁਤਰੀ ਪਰਹਰ ਤਿਆਗੀ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰ ਕੇ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੁ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰ ਕਰਨੀ ਸਾਰੇ, ਦਰ ਸਚੈ ਸਚਿਆਰੋ। ਆਵਣ ਜਾਵਣ ਠਾਕ ਰਹਾਏ, ਗੁਰਮਤਿ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਈਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੇ, ਚੂਕੇ ਮੋਹ ਪਿਆਸਾ।
ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ। ਆਸਾ ਉਦਾਸਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ, ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ, ਅਪਰੰਪਰੋ ਧਾਰੇ ਰਾਮ। ਅਗਮ ਅਗੋਚਰ ਅਪਰ ਅਪਾਰਾ, ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨਾ ਜਾਏ ਰਾਮ। ਮਾਤ ਪਿਤਾ ਭਾਈ ਸੁਤ ਚਤੁਰਾਏ, ਸੰਗ ਨਾ ਸੰਪੈ ਨਾਰੇ। ਸਾਇਰ ਕੀ ਪੁੱਤਰੀ ਪਰਹਰ ਤਿਆਗੀ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰਿ ਕੇ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰ ਕਰਨੀ ਸਾਰੇ, ਦਰ ਸੱਚੈ ਸਚਿਆਰੋ। ਆਵਣ ਜਾਣ ਠਾਕ ਰਹਾਏ, ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ।
ਸੱਚ ਅੰਜਨੋ ਅੰਜਨ, ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ, ਜਗ ਜੀਵਨੁ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਆਸਾ ਮਹੱਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬੋ ਆਦਿ ਪੁਰਖ ਅਪਰੰਪਰੋ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ, ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭੀ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੀ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਈ ਰਾਮ। ਮਾਤ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੇ ਪੁੱਤਰੇ ਪਰਹਰ ਤਿਆਗੇ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰ ਕੇ ਭਗਤ ਨਾ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰ ਕਰਨੀ ਸਾਰੀ ਦਰ ਸੱਚੈ ਸਚਿਆਰੋ। ਆਵਣ ਜਾਣ ਠਾਕ ਰਹਾਏ ਗੁਰਮੁਖ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ ਸਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ ਜਗ ਜੀਵਨ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ। ਸਹਿਜ ਮਿਲੈ ਮਿਲਾਇਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੀ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਆਸਾ ਮਹਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬ ਆਦਿ ਪੁਰਖ ਅਪਰੰਪਰ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭਿ ਹੋਸੀ ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੇ ਸਾਰ ਨ ਜਾਣੈ ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਏ ਰਾਮ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੀ ਪੁਤਰੀ ਪਰਹਰਿ ਤਿਆਗੀ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰਿ ਕੇ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੁ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰਿ ਕਰਨੀ ਸਾਰੀ, ਦਰ ਸਚੈ ਸਚਿਆਰੋ। ਆਵਣ ਜਾਵਣ ਠਾਕ ਰਹਾਏ, ਗੁਰਮਤਿ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਸਾਜਨ ਮੀਤ ਸੁਜਾਨ ਸਖਾ ਤੂੰ, ਸਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਈਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੇ, ਚੂਕੇ ਮੋਹ ਪਿਆਸਾ।
ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਆਸਾ ਮਹਲਾ ਪਹਿਲਾ। ਮੇਰਾ ਮਨੋ ਮੇਰਾ ਮਨ ਰਾਤਾ ਰਾਮ ਪਿਆਰੇ ਰਾਮ। ਸੱਚ ਸਾਹਿਬ ਆਦਿ ਪੁਰਖ ਅਪਰੰਪਰ ਧਾਰੇ ਰਾਮ। ਅਗੰਮ ਅਗੋਚਰ ਅਪਰ ਅਪਾਰਾ ਪਾਰਬ੍ਰਹਮ ਪ੍ਰਧਾਨੋ। ਆਦਿ ਜੁਗਾਦਿ ਹੈ ਭਿ ਹੋਸੀ, ਅਵਰ ਝੂਠਾ ਸਭ ਮਾਨੋ। ਕਰਮ ਧਰਮ ਕੇ ਸਾਰ ਨ ਜਾਣੈ, ਸੁਰਤ ਮੁਕਤ ਕਿਉ ਪਾਈਐ। ਨਾਨਕ ਗੁਰਮੁਖ ਸ਼ਬਦ ਪਛਾਣੈ, ਅਹਨਿਸ ਨਾਮ ਧਿਆਈਐ। ਮੇਰਾ ਮਨੋ ਮੇਰਾ ਮਨ ਮਾਨਿਆ, ਨਾਮ ਸਖਾਏ ਰਾਮ। ਹਉਮੈ ਮਮਤਾ ਮਾਇਆ ਸੰਗ ਨ ਜਾਏ ਰਾਮ। ਮਾਤਾ ਪਿਤ ਭਾਈ ਸੁਤ ਚਤੁਰਾਈ, ਸੰਗ ਨ ਸੰਪੈ ਨਾਰੇ। ਸਾਇਰ ਕੀ ਪੁੱਤਰੀ ਪਰਹਰਿ ਤਿਆਗੀ, ਚਰਨ ਤਲੇ ਵਿਚਾਰੇ। ਆਦਿ ਪੁਰਖ ਇਕ ਚਲਤ ਦਿਖਾਇਆ, ਜਹ ਦੇਖਾ ਤਹ ਸੋਈ। ਨਾਨਕ ਹਰਿ ਕੇ ਭਗਤ ਨ ਛੋਡੋ, ਸਹਜੇ ਹੋਏ ਸੋ ਹੋਈ। ਮੇਰਾ ਮਨੋ ਮੇਰਾ ਮਨ ਨਿਰਮਲ, ਸਾਚ ਸਮਾਲੇ ਰਾਮ। ਅਵਗਣ ਮੇਟ ਚਲੇ ਗੁਣ ਸੰਗਮ ਨਾਲੇ ਰਾਮ। ਅਵਗਣ ਪਰਹਰਿ ਕਰਨੀ ਸਾਰੇ, ਦਰ ਸਚੈ ਸਚਿਆਰੋ। ਆਵਣ ਜਾਵਣ ਠਾਕ ਰਹਾਏ, ਗੁਰਮਤਿ ਤਤ ਵਿਚਾਰੋ। ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ।
ਸਾਜਨ ਮੀਤ ਸੁਜਾਨ ਸਖਾ ਤੂੰ, ਸੱਚ ਮਿਲੈ ਵਡਿਆਈ। ਨਾਨਕ ਨਾਮ ਰਤਨ ਪਰਗਾਸਿਆ, ਐਸੀ ਗੁਰਮਤਿ ਪਾਈ। ਸੱਚ ਅੰਜਨੋ ਅੰਜਨ ਸਾਰ ਨਿਰੰਜਨ ਰਾਤਾ ਰਾਮ। ਮਨ ਤਨ ਰਵ ਰਹਿਆ, ਜਗ ਜੀਵਨੋ ਦਾਤਾ ਰਾਮ। ਜਗ ਜੀਵਨ ਦਾਤਾ ਹਰ ਮਨ ਰਾਤਾ, ਸਹਿਜ ਮਿਲੈ ਮਿਲਾਈਆ। ਸਾਧ ਸਭਾ ਸੰਤਾਂ ਕੀ ਸੰਗਤ, ਨਦਰ ਪ੍ਰਭੂ ਸੁਖ ਪਾਇਆ। ਹਰ ਕੇ ਭਗਤ ਰਤੇ ਬੈਰਾਗੇ, ਚੂਕੇ ਮੋਹ ਪਿਆਸਾ। ਨਾਨਕ ਹਉਮੈ ਮਾਰ ਪਤੀਣੇ, ਵਿਰਲੇ ਦਾਸ ਉਦਾਸਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।